ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਮੈਨੂੰ ਇਹ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਕਿਉਂਕਿ ਆਪਣੀ ਪੰਜ ਤਖਤ ਸੱਤ ਸਥਾਨ ਟੋਟਲ ਟਰੈਵਲ 10,000 ਕਿਲੋਮੀਟਰ ਦੇ ਅੰਡਰ ਦੀ ਯਾਤਰਾ ਸੰਪੂਰਨ ਹੋ ਚੁੱਕੀ ਹੈ ਵਾਹਿਗੁਰੂ ਦੀ ਅਪਾਰ ਚੜ੍ਹਦੀ ਕਲਾ ਦੇ ਵਿੱਚ। ਤਾਂ ਆਪਾਂ ਅੱਜ ਪਾ ਰਹੇ ਹਾਂ ਚਾਲੇ। ਆਪਣੀ ਜਿਹੜੀ ਟਿਕਟ ਹੋ ਚੁੱਕੀ ਸੀ ਤੇ ਹੁਣ ਆਪਾਂ ਕੁਝ ਟਾਈਮ ਤੱਕ ਪਾ ਰਹੇ ਹਾਂ ਚਾਲੇ। ਬਹੁਤ ਹੀ ਵਧੀਆ ਲੱਗਾ ਯਾਤਰਾ ਸੰਪੂਰਨ ਕਰਕੇ, ਸੰਗਤਾਂ ਦਾ ਸਹਿਯੋਗ ਰਿਹਾ ਰਸਤੇ ਵਿੱਚ, ਨਾਲੇ ਕਮੈਂਟਾਂ ਵਿੱਚ ਇੰਨੀਆਂ ਦੁਆਵਾਂ ਸਦਕਾ ਆਪਾਂ ਚੜ੍ਹਦੀ ਕਲਾ ਦੇ ਵਿੱਚ ਤਖਤ ਸਾਹਿਬ ਪਹੁੰਚ ਗਏ ਹਾਂ ਤੇ ਬਹੁਤ ਹੀ ਵਧੀਆ ਲੱਗਾ ਦਰਸ਼ਨ ਮੇਲੇ ਕਰਕੇ। ਤੇ ਹੁਣ ਆਪਾਂ ਪਾ ਰਹੇ ਹਾਂ ਚਾਲੇ ਤੇ ਵਾਹਿਗੁਰੂ ਦੀ ਅਪਾਰ ਕਿਰਪਾ ਨਾਲ ਇੱਦਾਂ ਹੀ ਆਪਾਂ ਅੱਗੇ ਵੀ ਯਾਤਰਾਵਾਂ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।